ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੁਹਰਾਈਏ, ਕੋਈ ਵੀ ਰਸਨਾ ਵਾਂਝਿਆ ਨਾ ਰਵੇ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜੋ ਸੰਸਾਰ ਹੈ, ਇਹਦੇ ਵਿੱਚ ਜੋ ਸੁੱਖ ਤੇ ਦੁੱਖ ਦਾ ਚੱਕਰ ਹੈ, ਹਮੇਸ਼ਾ ਸਦਾ ਚਿਰ ਚੱਲਦਾ ਰਹਿੰਦਾ ਹੈ। ਜਿੱਥੇ ਕੋਈ ਮਰਦਾ ਏ, ਉੱਥੇ ਰੋਣ ਲੱਗ ਜਾਂਦੇ ਨੇ, ਪਿੱਟਣ ਸਿਆਪਾ ਹੋ ਜਾਂਦਾ ਏ, ਤੇ ਜਿਹੜੇ ਘਰ ਵਿੱਚ ਕਿਸੇ ਦਾ ਜਨਮ ਹੋ ਜਾਂਦਾ ਏ, ਉੱਥੇ ਖੁਸ਼ੀ ਦੇ ਗੀਤ ਗਾਏ ਜਾਂਦੇ ਨੇ। ਕੋਈ ਰੋਂਦਾ ਏ ਤੇ ਕੋਈ ਹੱਸ ਪੈਂਦਾ ਏ, ਤੇ ਇਹਦਾ ਨਾਮ ਹੀ ਜ਼ਿੰਦਗੀ ਹੈ। ਤੇ ਮਹਾਰਾਜ ਕਹਿੰਦੇ ਨੇ ਕਿ ਦੁੱਖ ਤੇ ਸੁੱਖ ਦਾ ਚੱਕਰ ਹਮੇਸ਼ਾ ਚੱਲਦਾ ਰਹਿੰਦਾ ਏ। ਜਿੱਥੇ ਕੋਈ ਮਰਦਾ ਏ ਤੇ ਉਹਨੂੰ ਫਿਰ ਉਹਦੇ ਸੰਬੰਧੀ, ਸਾਕ ਸੰਬੰਧੀ ਨੇ ਰੋਣ ਲੱਗ ਜਾਂਦੇ ਨੇ, ਤੇ ਰੋਣ ਵਾਲਾ ਵੀ ਆਪਣੇ ਦੁੱਖਾਂ ਨੂੰ ਰੋਂਦਾ ਏ ਕਿ ਇੱਕ ਦਿਨ ਮੈਂ ਵੀ ਇਸ ਤਰੀਕੇ ਨਾਲ ਇਸ ਜਹਾਨ ਤੋਂ ਤੁਰ ਜਾਣਾ ਏ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਰੋਵਣ ਹਾਰੈ ਝੂਠ ਕਮਾਨਾ, ਹੱਸ ਹੱਸ ਸੋਗ ਕਰਤ ਬੇਗਾਨਾ। ਕੋ ਮੂਆ ਕਾ ਕੇ ਘਰ ਗਾਵਨ, ਕੋ ਰੋਵੈ ਕੋ ਹੱਸ ਹੱਸ ਪਾਵਨ। ਬਾਲ ਬਿਵਸਥਾ ਤੇ ਬਿਰਧਾਨਾ, ਪਹੁੰਚਨਾ ਮੌਕਾ ਫਿਰ ਪਛਤਾਨਾ। ਤ੍ਰਹਿ ਗੁਣ ਮੈਂ ਵਰਤੇ ਸੰਸਾਰਾ, ਨਰਕ ਸੁਰਗ ਫਿਰ ਫਿਰ ਅਵਤਰਾ। ਕਹੋ ਨਾਨਕ ਜੋ ਲਾਇਆ ਨਾਮ, ਸਫਲ ਜਨਮ ਤਾਂ ਕਾ ਪਰਵਾਨ। ਸਫਲੇ ਕਿਹੜੇ ਹੁੰਦੇ ਨੇ? ਜਿਹੜੇ ਪ੍ਰੀਤੀ ਪਰਮਾਤਮਾ ਨਾਲ ਪਾ ਲੈਂਦੇ ਨੇ। ਤੇ ਜ਼ਿੰਦਗੀ ਵਿੱਚ ਦੁੱਖ ਸੁੱਖ ਤੇ ਫਿਰ ਆਉਂਦੇ ਰਹਿੰਦੇ ਨੇ। ਜਦੋਂ ਇਨਸਾਨ ਜਨਮ ਲੈਂਦਾ ਏ ਤੇ ਬੁਢੇਪੇ ਤੱਕ, ਅਖੀਰ ਮੌਤ ਹੈ, ਮੌਤ ਤੱਕ ਬੜਾ ਸਮਾਂ ਆਉਂਦਾ ਏ। ਕੁਝ ਖੁਸ਼ੀ ਦੇ ਪਲ ਨੇ, ਕੁਝ ਦੁੱਖ ਦੇ ਪਲ ਨੇ, ਤੇ ਹਮੇਸ਼ਾ ਇਹ ਚੱਲਦੇ ਰਹਿੰਦੇ ਨੇ ਨਾਲ ਨਾਲ। ਤੇ ਜਦੋਂ ਸਾਨੂੰ ਇਹ ਪਤਾ ਹੋਵੇ ਕਿ ਮੇਰੇ ਪਿੱਛੇ ਕੋਈ ਖੜ੍ਹਾ ਏ, ਮੇਰੀ ਰੱਖਿਆ ਕਰਨ ਵਾਲਾ, ਮੇਰੇ ਨਾਲ ਕੋਈ ਹੈ, ਚਾਹੇ ਸਾਰੀ ਦੁਨੀਆ ਮੇਰੇ ਤੋਂ ਮੁੱਖ ਮੋੜ ਲਵੇ, ਪਰ ਮੈਂ ਘਬਰਾਉਣਾ ਨਹੀਂ, ਮੈਂ ਡਰਨਾ ਨਹੀਂ, ਕਿਉਂਕਿ ਮੈਂ ਇਕੱਲਾ ਕਦੀ ਹੋ ਹੀ ਨਹੀਂ ਸਕਦਾ, ਕਿਉਂਕਿ ਮੇਰੇ ਨਾਲ ਕੋਈ ਨਾ ਕੋਈ ਖੜ੍ਹਾ ਏ। ਉਹ ਖੜ੍ਹਾ ਤਾਂ ਹੀ ਹੋ ਸਕਦਾ ਜੇ ਅਸੀਂ ਕਿਸੇ ਨਾਲ ਪ੍ਰੇਮ ਪਾਇਆ ਹੋਵੇ। ਸਾਧ ਸੰਗਤ ਜੀ, ਹੁਣ ਜਿਹੜੇ ਸ਼ਹੀਦ ਸਿੰਘਾਂ ਨਾਲ ਪ੍ਰੇਮ ਕਰਦੇ ਨੇ, ਪਿਆਰੇ ਬਾਬਾ ਦੀਪ ਸਿੰਘ ਜੀ ਨਾਲ ਪ੍ਰੇਮ ਕਰਦੇ ਨੇ, ਉਹ ਜਾਣਦੇ ਨੇ ਭਲੀ ਭਾਂਤ ਕਿ ਜਿਹੜਾ ਬਾਬਾ ਦੀਪ ਸਿੰਘ ਜੀ ਨਾਲ ਪ੍ਰੇਮ ਕਰਦਾ ਹੈ ਨਾ, ਤੇ ਬਾਬਾ ਦੀਪ ਸਿੰਘ ਜੀ ਫਿਰ ਉਹਦੀ ਫਿਰ ਬਾਂਹ ਨਹੀਂ ਛੱਡਦੇ। ਐਸੀ ਸਾਂਝ ਬਾਬਾ ਦੀਪ ਸਿੰਘ ਜੀ ਨਾਲ ਪਾਉਣੀ ਹੈ ਸਾਧ ਸੰਗਤ ਜੀ ਅਸੀਂ ਵੀ। ਜੇ ਅਸੀਂ ਪ੍ਰੇਮ ਕਰਦੇ ਹਾਂ, ਰੀਅਲ ਮਾਇਨੇ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਮੰਨਦੇ ਹਾਂ ਨਾ, ਫਿਰ ਸਾਨੂੰ ਬਾਣੀ ਪੜ੍ਹਨੀ ਪੈਣੀ ਹੈ, ਸਿਮਰਨ ਭਜਨ ਕਰਨਾ ਪੈਣਾ ਹੈ ਤੇ ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲੇਗੀ। ਸਾਧ ਸੰਗਤ ਜੀ, ਹੁਣ ਦੁੱਖ ਤੇ ਸੁੱਖ ਆਉਂਦੇ ਰਹਿੰਦੇ ਨੇ। ਹੁਣ ਸੁੱਖਾਂ ਦੇ ਵਿੱਚ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਤੇ ਦੁੱਖ ਆਉਂਦਾ ਤੇ ਯਾਦ ਆ ਜਾਂਦਾ ਹੈ। ਹੋਣਾ ਤੇ ਇੱਦਾਂ ਚਾਹੀਦਾ ਸੀ ਵੀ ਦੁੱਖ ਆਇਆ, ਪਰਮਾਤਮਾ ਯਾਦ ਆਇਆ ਤੇ ਸਾਡੀ ਸ਼ਰਧਾ ਵਧਣੀ ਚਾਹੀਦੀ ਆ। ਸਾਡਾ ਦੁੱਖ ਪਰਮਾਤਮਾ ਨੇ ਕੱਟਤਾ, ਸੁੱਖ ਆ ਗਿਆ ਨਾ, ਸ਼ਰਧਾ ਵਧਣੀ ਚਾਹੀਦੀ ਸੀ, ਬਾਣੀ ਹੋਰ ਵੱਧ ਪੜ੍ਹਨੀ ਚਾਹੀਦੀ ਸੀ ਵੀ ਦੁੱਖ ਆਵੇ ਹੀ ਨਾ। ਪਰ ਅਸੀਂ ਕੀ ਕਰਦੇ ਹਾਂ, ਸੁੱਖ ਆਉਣ ਤੇ ਫਿਰ ਪਰਮਾਤਮਾ ਨੂੰ ਭੁੱਲ ਬੈਠਦੇ ਹਾਂ। ਇਹੀ ਕਮੀ ਹੈ ਸਾਡੇ ਵਿੱਚ ਸਾਧ ਸੰਗਤ ਜੀ। ਸੋ ਬਾਲ ਉਮਰ ਤੋਂ ਲੈ ਕੇ ਬੁਢੇਪੇ ਤੱਕ ਜਿਹੜਾ ਮਨੁੱਖ ਹੈ, ਹਮੇਸ਼ਾ ਆਉਣ ਵਾਲੀ ਉਮਰ ਜਿਹੜੀ ਆ, ਹੁਣ ਬਚਪਨ 'ਚ ਅਸੀਂ ਸੋਚਦੇ ਹਾਂ ਕਿ ਮੈਂ ਵੱਡਾ ਹੋਊਂਗਾ, ਆਹ ਕਰੂੰਗਾ, ਜਵਾਨੀ ਆਉਂਦੀ ਹੈ, ਫਿਰ ਅਸੀਂ ਸੁੱਖ ਲੱਭਦੇ ਹਾਂ ਅੱਗੇ ਅੱਗੇ, ਵੀ ਆਸ ਰੱਖ ਕੇ ਬੈਠਦੇ ਹਾਂ ਕਿ ਅਗਲੀ ਜਿਹੜੀ ਸਾਡੇ ਮੇਰੇ 'ਤੇ ਅਵਸਥਾ ਆਏਗੀ ਮੈਂ ਉਹਦੇ ਵਿੱਚ ਸੁਖੀ ਹੋਵਾਂਗਾ, ਪਰ ਸੁਖੀ ਨਹੀਂ ਹੁੰਦੇ ਕਿਉਂਕਿ ਅਸੀਂ ਬਾਣੀ ਨਾਲ ਨਹੀਂ ਜੁੜਦੇ। ਉਹ ਮਹਾਰਾਜ ਕਹਿੰਦੇ ਜਗਤ ਜਿਹੜਾ ਆ ਨਾ, ਇਹ ਜੱਗ ਆ ਜਿਹੜਾ, ਇਹ ਦੁਨੀਆ ਹੈ ਜਿਹੜੀ, ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਵਿੱਚ ਭੱਜ ਰਹੇ ਨੇ, ਦੌੜ ਭੱਜ ਕਰ ਰਹੇ ਨੇ ਤੇ ਮੁੜ ਮੁੜ ਨਰਕਾਂ ਵਿੱਚ ਹੀ, ਸੁਰਗਾਂ ਵਿੱਚ ਹੀ ਪੈਂਦੇ ਨੇ। ਹੁਣ ਕੋਈ ਦੁੱਖ ਨਹੀਂ ਲੱਭਦਾ, ਸਾਰੇ ਸੁੱਖ ਲੱਭਦੇ ਨੇ, ਪਰ ਸੁੱਖਾਂ ਦੇ ਪਿੱਛੇ ਵੀ ਦੁੱਖ ਲੁਕੇ ਹੁੰਦੇ ਨੇ। ਹੁਣ ਕਿਸੇ ਨੇ ਗੱਡੀ ਮੰਗੀ ਕਿ ਮਹਾਰਾਜ ਮੈਨੂੰ ਗੱਡੀ ਦਿਓ, ਗੱਡੀ ਤਾਂ ਮੰਗੀ ਸੀ ਸੁੱਖ ਵਾਸਤੇ। ਹੁਣ ਮੰਨ ਲਓ ਕਿ ਉਹ ਗੱਡੀ ਦਾ ਕਿਤੇ ਐਕਸੀਡੈਂਟ ਹੋ ਜਾਂਦਾ ਆ, ਸੱਟਾਂ ਲੱਗ ਜਾਂਦੀਆਂ, ਨੁਕਸਾਨ ਹੋ ਜਾਂਦਾ ਹੈ, ਪੈਸੇ ਦਾ ਨੁਕਸਾਨ, ਜਾਨੀ ਨੁਕਸਾਨ। ਸੋ ਸਾਧ ਸੰਗਤ ਜੀ, ਹੈ ਤਾਂ ਸੁੱਖ ਸੀ, ਮੰਗਿਆ ਤਾਂ ਸੁੱਖ ਸੀ, ਪਰ ਦੁੱਖ ਆ ਗਿਆ। ਫਿਰ ਅਸੀਂ ਅਰਦਾਸਾਂ ਕਰਦੇ ਹਾਂ, ਫਿਰ ਅਸੀਂ ਸੋਚਦੇ ਹਾਂ ਕਿ ਇਹਦੇ ਨਾਲੋਂ ਤੇ ਕਾਰ ਮਿਲਦੀ ਨਾ। ਸੋ ਸਾਧ ਸੰਗਤ ਜੀ, ਜੋ ਵੀ ਜ਼ਿੰਦਗੀ ਵਿੱਚ ਚੱਲ ਰਿਹਾ ਹੈ ਨਾ, ਪਰਮਾਤਮਾ ਨੇ ਇਹ ਸਾਰੀ ਕੁੱਲ ਕਾਇਨਾਤ ਦੀ ਰਚਨਾ ਕੀਤੀ ਹੈ, ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਰਚਿਆ ਹੈ। ਹੁਣ ਅਸੀਂ ਜੋ ਵੀ ਕੁਛ ਕਰ ਰਹੇ ਹਾਂ ਪਰਮਾਤਮਾ ਦੀ ਰਜ਼ਾ ਦੇ ਅੰਦਰ ਜੇ ਚੱਲ ਕਰਦੇ ਰਵਾਂਗੇ ਨਾ, ਫਿਰ ਅਸੀਂ ਦੁਖੀ ਨਹੀਂ ਹੋਵਾਂਗੇ। ਦੁੱਖ ਆਊਗਾ ਵੀ ਨਾ, ਅਸੀਂ ਦੁੱਖ ਮਹਿਸੂਸ ਨਹੀਂ ਕਰਾਂਗੇ ਕਿਉਂਕਿ ਅਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਹਾਂ। ਜਿਸ ਦਿਨ ਅਸੀਂ ਆਪਣੀ ਮੈਂ ਨੂੰ ਅੱਗੇ ਰੱਖ ਲੈਂਦੇ ਹਾਂ ਸਾਧ ਸੰਗਤ ਜੀ, ਉਸ ਦਿਨ ਅਸੀਂ ਦੁਖੀ ਹੋਣਾ ਸ਼ੁਰੂ ਹੋ ਜਾਂਦੇ ਹਾਂ, ਕਿਉਂਕਿ ਮੈਂ ਜਿੱਥੇ ਹੈ ਉੱਥੇ ਤੂੰ ਨਹੀਂ, ਜਿੱਥੇ ਤੂੰ ਹੈ ਉੱਥੇ ਮੈਂ ਨਹੀਂ। ਹੁਣ ਆਪਾਂ ਆਪਣੀ ਮੈਂ ਨੂੰ ਮਾਰਨਾ ਹੈ ਸਾਧ ਸੰਗਤ ਜੀ, ਫਿਰ ਸ਼ਹੀਦ ਸਿੰਘਾਂ ਦੀ ਵੀ ਖੁਸ਼ੀ ਮਿਲੇਗੀ, ਗੁਰੂ ਸਾਹਿਬ ਦੀ ਵੀ ਖੁਸ਼ੀ ਮਿਲੇਗੀ। ਸ਼ਹੀਦ ਸਿੰਘਾਂ ਦੀ ਖੁਸ਼ੀ ਵਾਸਤੇ ਹੁਣ ਸਾਧ ਸੰਗਤ ਜੀ ਥੋੜ੍ਹੀ ਜਿਹੀ ਚਰਚਾ ਵਿਚਾਰ। ਹੁਣ ਸਾਖੀਆਂ ਤੇ ਅੱਜ ਵੀ ਅਸੀਂ ਜ਼ਰੂਰ ਸਾਖੀ ਇੱਕ ਹੱਡ ਬੀਤੀ ਸਾਂਝੀ ਕਰਾਂਗੇ, ਪਰ ਸਾਧ ਸੰਗਤ ਜੀ ਬੜੇ ਮੈਸੇਜ ਵੀਰਾਂ ਭੈਣਾਂ ਦੇ ਆਉਂਦੇ ਨੇ ਕਿ ਪਾਠ ਵੀ ਕਰਦੇ ਹਾਂ, ਮਹਾਰਾਜ ਨੇ ਦਿੱਤਾ ਵੀ ਬੜਾ ਕੁਛ ਹੈ, ਜਿਹੜੇ ਕਾਰਜ ਵਾਸਤੇ ਅਸੀਂ ਜਾਪ ਕਰਦੇ ਹਾਂ, ਜਾਪ ਦੇ ਕਰਨ ਤੋਂ ਬਾਅਦ ਸਫਲ ਵੀ ਹੋਏ ਹਾਂ, ਪਰ ਫਿਰ ਵੀ ਕੋਈ ਨਾ ਕੋਈ ਕਾਰਜ ਐਸਾ ਹੋ ਜਾਂਦਾ ਜਿਹੜਾ ਅੜ ਜਾਂਦਾ ਹੈ। ਬੜੇ ਯਤਨ ਕੀਤੇ, ਅਰਦਾਸਾਂ ਕੀਤੀਆਂ, ਪਰ ਉਹ ਕਾਰਜ ਕਿਸੇ ਹੀਲੇ ਨਹੀਂ ਲੱਗਦਾ। ਮਤਲਬ ਲੱਗਦਾ ਵੀ ਕੰਮ ਹੋ ਚੱਲਿਆ ਹੈ ਪੂਰਾ, ਪਰ ਫਿਰ ਅਧੂਰਾ ਰਹਿ ਜਾਂਦਾ ਹੈ। ਤੇ ਕੋਈ ਐਸਾ ਉਪਾਅ ਹੈ ਜਿਹੜਾ ਅਸੀਂ ਕਰੀਏ ਤੇ ਸਾਡਾ ਜਿਹੜਾ ਅੜਿਆ ਹੋਇਆ ਕਾਰਜ ਕਾਫੀ ਲੰਮੇ ਸਮੇਂ ਤੋਂ ਉਹ ਪੂਰਾ ਹੋ ਜਾਵੇ? ਸੋ ਸਾਧ ਸੰਗਤ ਜੀ, ਜਿਵੇਂ ਕੱਲ੍ਹ ਵਾਲੀ ਵੀਡੀਓਜ਼ ਦੇ ਵਿੱਚ ਵੀ ਅਸੀਂ ਸ਼ੇਅਰ ਇਹ ਚੀਜ਼ ਕੀਤੀ ਸੀ ਕਿ ਅਸੀਂ ਸ਼ਹੀਦੀ ਜੋਤ ਲਗਾ ਸਕਦੇ ਹਾਂ ਘਰ ਦੇ ਵਿੱਚ ਸੁੱਚਮਤਾ ਦੇ ਨਾਲ, ਵੀ ਜਿੱਥੇ ਬਿਨਾਂ ਇਸ਼ਨਾਨ ਕੀਤਿਆਂ ਨਹੀਂ ਜਾਣਾ ਜੋਤ ਦੀ, ਕਿਉਂਕਿ ਜੋਤ ਜਿੱਥੇ ਜੋਤ ਲੱਗ ਜਾਂਦੀ ਹੈ ਸ਼ਹੀਦ ਸਿੰਘਾਂ ਦੇ ਨਾਮ ਦੀ, ਉੱਥੇ ਸ਼ਹੀਦ ਸਿੰਘ ਹਾਜ਼ਰ ਹੁੰਦੇ ਨੇ। ਤੇ ਜਿੱਥੇ ਸ਼ਹੀਦ ਸਿੰਘ ਹਾਜ਼ਰ ਹੋਣ, ਉੱਥੇ ਫਿਰ ਸੁੱਚਮਤਾ ਨਾਲ ਜਾਈਦਾ। ਇਹ ਨਾ ਹੋਵੇ ਜੋਤ ਲਾਈ ਸੀ ਭਲੇ ਵਾਸਤੇ ਤੇ ਭਲੇ ਦਾ ਬੁਰਾ ਹੋ ਜਾਵੇ, ਕਿਉਂਕਿ ਸਾਧ ਸੰਗਤ ਜੀ, ਜਿੱਥੇ ਜੋਤ ਹੈ ਉੱਥੇ ਸੁੱਚਮਤਾ ਚਾਹੀਦੀ ਹੈ। ਉੱਥੇ ਬਿਨਾਂ ਇਸ਼ਨਾਨ ਕੀਤਿਆਂ ਨਹੀਂ ਜਾਣਾ, ਜੋੜਾ ਪਹਿਨ ਕੇ ਨਹੀਂ ਜਾਣਾ, ਨੰਗੇ ਸਿਰ ਨਹੀਂ ਜਾਣਾ। ਤੇ ਸਾਧ ਸੰਗਤ ਜੀ, ਕੋਸ਼ਿਸ਼ ਕਰਨੀ ਹੈ ਕਿ ਜਿੱਥੇ ਜੋਤ ਹੈ ਉੱਥੇ ਨਸ਼ਾ ਕਿਸੇ ਵੀ ਪ੍ਰਕਾਰ ਦਾ ਕੋਈ ਕਰਕੇ ਨਾ ਜਾਵੇ। ਸ਼ਹੀਦ ਸਿੰਘ ਫੇਰ ਹੀ ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲੇਗੀ। ਸ਼ਹੀਦ ਸਿੰਘ ਫਿਰ ਘਰ ਵਿੱਚ ਐਸੀਆਂ ਬਰਕਤਾਂ ਬਖਸ਼ਣਗੇ, ਸਭ ਦੇ ਕਾਰਜ ਰਾਸ ਕਰਨਗੇ। ਤੇ ਸਾਧ ਸੰਗਤ ਜੀ, ਅੱਜ ਅਸੀਂ ਵਿਚਾਰ ਕਰਨੀ ਹੈ ਸ਼ਹੀਦੀ ਦੇਗ ਦੀ, ਜਿਹਨੂੰ ਨਿਹੰਗ ਸਿੰਘ ਰਗੜਾ ਵੀ ਕਹਿੰਦੇ ਨੇ, ਸ਼ਹੀਦੀ ਦੇਗ ਵੀ ਕਹਿੰਦੇ ਨੇ। ਸਾਧ ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਜਿੱਥੇ ਵੀ ਨਿਹੰਗ ਸਿੰਘ, ਨਿਹੰਗ ਦਲ ਬੈਠਦੇ ਨੇ, ਉੱਥੇ ਸ਼ਹੀਦੀ ਦੇਗ ਦੇ ਰਗੜੇ ਲਾਉਂਦੇ ਨੇ ਸਾਧ ਸੰਗਤ ਜੀ। ਸੋ ਸ਼ਹੀਦੀ ਦੇਗ ਨੂੰ ਸ਼ਹੀਦੀ ਦੇਗ ਪਹਿਲਾਂ ਕਹਿੰਦੇ ਨੇ। ਸ਼ਹੀਦੀ ਦੇਗ ਦਾ ਮਤਲਬ ਕੀ ਹੈ? ਕਿਉਂਕਿ ਸ਼ਹੀਦੀ ਦੇਗ ਹੈ ਜੋ ਉਹ ਸ਼ਹੀਦ ਸਿੰਘਾਂ ਦੀ ਖੁਰਾਕ ਹੈ ਤੇ ਸ਼ਹੀਦ ਸਿੰਘਾਂ ਤੋਂ ਹੀ ਇਹਦਾ ਨਾਮ ਸ਼ਹੀਦੀ ਦੇਗ ਪਿਆ। ਹੁਣ ਇਹ ਕੋਈ ਨਸ਼ਾ ਨਹੀਂ ਹੈ। ਸ਼ਹੀਦੀ ਦੇਗ ਦੇ ਵਿੱਚ ਕੀ ਵਰਤਿਆ ਜਾਂਦਾ ਹੈ ਸ਼ਹੀਦੀ ਦੇਗ ਨੂੰ ਬਣਾਉਣ ਦੇ ਲਈ? ਸ਼ਹੀਦੀ ਦੇਗ ਨੂੰ ਬਣਾਉਣ ਦੇ ਲਈ ਬਦਾਮ, ਖਸਖਸ, ਹਰੀ ਹਰੀ ਇਲਾਇਚੀ, ਕਾਲੀ ਮਿਰਚ ਤੇ ਮਿੱਠੇ ਵਾਸਤੇ ਗੁੜ, ਇਹ ਪੰਜ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਤੇ ਜਿਹੜੇ ਵੀ ਸਿੰਘ ਸ਼ਹੀਦੀ ਦੇਗ ਦਾ ਰਗੜਾ ਲਾਉਂਦੇ ਨੇ, ਉਹਨੇ ਆਪਣੇ ਮੂੰਹ ਜਿਹੜੇ ਨੇ ਉਹ ਸਜਾਏ ਹੁੰਦੇ ਨੇ, ਯਾਨੀ ਕਿ ਢਕੇ ਹੁੰਦੇ ਨੇ। ਢਕੇ ਇਸ ਕਰਕੇ ਹੁੰਦੇ ਨੇ ਵੀ ਜਿਹੜੇ ਅਸੀਂ ਕੁਛ ਵੀ ਬੋਲਾਂਗੇ ਤੇ ਸਾਡੀ ਜਿਹੜੀ ਹਵਾੜ ਹੈ, ਭਾਫ ਹੈ, ਉਹ ਵਿੱਚ ਨਾ ਜਾਵੇ। ਸੁੱਚਮਤਾ, ਇੰਨੀ ਸੁੱਚਮਤਾ, ਕਿਉਂਕਿ ਸ਼ਹੀਦ ਸਿੰਘਾਂ ਦੀ ਖੁਰਾਕ ਹੈ ਸ਼ਹੀਦੀ ਦੇਗ। ਸੋ ਜਦੋਂ ਮੂੰਹ ਸਜਾ ਲੈਂਦੇ ਨੇ, ਚਿਹਰੇ ਸਜਾ ਕੇ ਆਪਣੇ, ਫਿਰ ਉਹ ਰਗੜਾ ਲਗਾਉਂਦੇ ਨੇ ਸ਼ਹੀਦੀ ਦੇਗ ਦਾ ਤੇ ਨਾਲ ਬਾਣੀ ਪੜ੍ਹਦੇ ਨੇ, ਨਾਲ ਸ਼ਹੀਦ ਸਿੰਘਾਂ ਨੂੰ ਧਿਆਉਂਦੇ ਨੇ। ਤੇ ਸਾਧ ਸੰਗਤ ਜੀ, ਜਿੱਥੇ ਰਗੜਾ ਲੱਗਦਾ ਉੱਥੇ ਸ਼ਹੀਦ ਸਿੰਘਾਂ 101% ਹਾਜ਼ਰ ਹੁੰਦੇ ਨੇ, ਸ਼ਹੀਦੀ ਫੌਜਾਂ ਹਾਜ਼ਰ ਹੁੰਦੀਆਂ ਨੇ, ਕਿਉਂਕਿ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਸੋ ਜਦੋਂ ਵੀ ਸ਼ਹੀਦੀ ਦੇਗ ਕਿਤੇ ਲੱਗ ਰਹੀ ਹੋਵੇ, ਰਗੜਾ ਲੱਗ ਰਿਹਾ ਹੋਵੇ, ਜ਼ਰੂਰ ਛਕਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਤੇ ਕੋਈ ਵੀ ਕੰਮ ਅੜਿਆ ਹੋਵੇ ਨਾ, ਜਿੱਥੇ ਵੀ ਗੁਰੂ ਕਾ ਖਾਲਸਾ ਵਸਦਾ ਹੋਵੇ, ਕਿਉਂਕਿ ਸਾਰੀ ਧਰਤੀ ਗੁਰੂ ਕੇ ਖਾਲਸੇ ਦੀ ਹੈ, ਮਾਲਕ ਨੇ ਇਸ ਧਰਤੀ ਦੇ। ਸੋ ਜਿੱਥੇ ਵੀ ਸ਼ਹੀਦੀ ਦੇਗ ਆ ਜਾਂਦੀ ਹੈ, ਉੱਥੇ ਮਾੜੀਆਂ ਰੂਹਾਂ ਬਲਾਵਾਂ ਨਹੀਂ ਰਹਿੰਦੀਆਂ। ਕੋਈ ਐਸਾ ਕਾਰਜ ਹੋਵੇ, ਬੜੇ ਸਮੇਂ ਤੋਂ ਅੜਿਆ ਹੋਵੇ, ਪੂਰਾ ਨਾ ਹੋ ਰਿਹਾ ਹੋਵੇ, ਬੜੇ ਉਪਾਅ ਕਰ ਲਏ ਹੋਣ, ਸਮਝ ਨਾ ਆ ਰਹੀ ਹੋਵੇ ਵੀ ਹੁਣ ਕੀ ਕੀਤਾ ਜਾਵੇ, ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦਾ ਪੱਲਾ ਫੜ ਲਓ, ਘਰ ਦੇ ਵਿੱਚ ਰਗੜਾ ਲਵਾ ਲਓ। ਜਿੱਥੇ ਵੀ ਗੁਰੂ ਕਾ ਖਾਲਸਾ ਹੋਵੇ, ਬੇਨਤਾ ਕਰਕੇ ਉਹਨਾਂ ਨੂੰ ਘਰ ਵਿੱਚ ਬੁਲਾਓ, ਰਗੜਾ ਲਵਾਓ। ਹੁਣ ਕਈ ਮੇਰੇ ਵੀਰ ਭਰਾ ਭੈਣਾਂ ਜਿਹੜੀਆਂ ਇੰਡੀਆ ਤੋਂ ਬਾਹਰ ਨੇ, ਤੇ ਸਾਧ ਸੰਗਤ ਜੀ, ਉਹ ਕੀ ਕਰ ਸਕਦੇ ਨੇ? ਕਿਉਂਕਿ ਜਿੱਥੇ ਸ਼ਹੀਦੀ ਰਗੜਾ ਲੱਗ ਜਾਂਦਾ ਹੈ ਨਾ, ਉੱਥੋਂ ਵੱਡੇ ਵੱਡੇ ਰੋਗ ਨਿਕਲ ਜਾਇਆ ਕਰਦੇ ਨੇ। ਵੱਡੇ ਵੱਡੇ ਜਿਹੜੇ ਕੰਮ ਅੜੇ ਹੁੰਦੇ ਨੇ ਨਾ ਕਾਫੀ ਲੰਮੇ ਸਮੇਂ ਤੋਂ, ਸਾਲਾਂ ਤੋਂ, ਉਹ ਵੀ ਮਿੰਟ 'ਚ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਨੇ। ਸਾਧ ਸੰਗਤ ਜੀ, ਕੀ ਕਰ ਸਕਦੇ ਨੇ ਜਿਹੜੇ ਬਾਹਰ ਰਹਿੰਦੇ ਨੇ, ਜਿਹੜੇ ਇੰਡੀਆ 'ਚ ਨਹੀਂ ਨੇ? ਸੋ ਉਹ ਕੀ ਕਰ ਸਕਦੇ ਨੇ? ਹੁਣ ਜਿੱਥੇ ਵੀ ਨਿਹੰਗ ਸਿੰਘਾਂ ਦੇ ਅਸਥਾਨ ਨੇ, ਉੱਥੇ ਉਹ ਦੇਗ ਦੀ ਰਸਦ ਦੇ ਸਕਦੇ ਨੇ, ਜਿੰਨੀ ਕਿਸੇ ਦੀ ਸਮਰੱਥਾ ਹੈ। ਕੋਈ ਕਿਲੋ ਬਦਾਮ, ਕਿਲੋ ਖਸਖਸ, ਸੋ ਇਸ ਤਰੀਕੇ ਨਾਲ ਦੇਗ ਰਸਦ ਦੇ ਸਕਦਾ, ਜਿੰਨੀ ਕਿਸੇ ਦੀ ਸ਼ਰਧਾ ਹੈ। ਤੇ ਜਿਹੜੇ ਅੰਮ੍ਰਿਤਸਰ ਸਾਹਿਬ ਨੇ, ਉਹਨਾਂ ਨੂੰ ਪਤਾ ਹੋਏਗਾ ਕਿ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਜੁਦਾ ਹੋਇਆ ਸੀ, ਉਸ ਸਥਾਨ ਤੇ ਨਿਹੰਗ ਸਿੰਘ ਫੌਜਾਂ ਰਹਿੰਦੀਆਂ ਨੇ। ਸਾਧ ਸੰਗਤ ਜੀ, ਉੱਥੇ ਅੰਮ੍ਰਿਤ ਵੇਲੇ ਰਗੜਾ ਲੱਗਦਾ ਹੈ ਸ਼ਹੀਦੀ ਦੇਗ ਦਾ, ਤੇ ਉਹ ਫਿਰ ਬੜੀਆਂ ਸੰਗਤਾਂ ਉੱਥੇ ਜਾਂਦੀਆਂ ਨੇ ਤੇ ਉੱਥੇ ਦੁਕਾਨਾਂ ਤੋਂ ਹੀ ਨਾ ਸ਼ਹੀਦੀ ਦੇਗ ਜਿਹੜਾ ਉਹਦਾ ਰਸਦ ਹੈ ਉਹ ਮਿਲ ਜਾਂਦੀ ਹੈ। 800-900 ਰੁਪਏ ਦੀ ਰਸਦ ਤਿਆਰ ਹੁੰਦੀ ਹੈ, ਉਹ ਬਣੀ ਬਣਾਤੀ ਰਸਦ ਦੇ ਦਿੰਦੇ ਨੇ। ਉੱਥੇ ਜਾ ਕੇ ਵਿੱਚ ਪਰਚੀ ਪਾ ਦੇਈਦੀ ਹੈ ਲਿਖ ਕੇ, ਕਿਸੇ ਨੂੰ ਜਿਹੜੀ ਵੀ ਕੋਈ ਪ੍ਰੋਬਲਮ ਹੈ ਉਹ ਪਰਚੀ ਤੇ ਲਿਖ ਦੇਣਾ, ਨਾਮ ਲਿਖ ਕੇ ਨਾਲ ਥੱਲੇ ਲਿਖ ਦੇਣਾ। ਕੋਈ ਵੀ ਕੰਮ ਅੜਿਆ ਆ ਉਹ ਤੇ ਪਰਚੀ ਤੇ ਲਿਖ ਕੇ ਨਾਲ ਪਰਚੀ ਵਿੱਚ ਪਾ ਦੇਣੀ ਆ। ਤੇ ਜਦੋਂ ਵੀ ਅੰਮ੍ਰਿਤ ਵੇਲੇ ਰਗੜਾ ਲੱਗਦਾ ਆ, ਅਰਦਾਸ ਹੁੰਦੀ ਹੈ, ਤੇ ਫਿਰ ਉਹ ਸ਼ਹੀਦੀ ਦੇਗ ਦੀ ਅਰਦਾਸ ਜਦੋਂ ਹੁੰਦੀ ਹੈ ਨਾ, ਫਿਰ ਉਹ ਪਰਚੀ ਪੜ੍ਹ ਕੇ ਪੂਰਾ ਨਾਮ ਸਮੇਤ ਅਰਦਾਸ ਕਰਦੇ ਨੇ। ਤੇ ਮੈਂ ਨਹੀਂ ਮੰਨਦਾ ਕਿ ਕੋਈ ਵੀ ਕਾਰਜ ਸ਼ਹੀਦੀ ਦੇਗ ਦੀ ਜਦੋਂ ਕੋਈ ਰਸਦ ਦਿੰਦਾ ਕੋਈ ਅੜਿਆ ਰਹਿ ਜਾਂਦਾ ਹੋਵੇ, ਕਿਉਂਕਿ ਸਾਧ ਸੰਗਤ ਜੀ, ਸ਼ਹੀਦੀ ਦੇਗ ਬਾਬਾ ਦੀਪ ਸਿੰਘ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ, ਦਸ਼ਮੇਸ਼ ਪਿਤਾ ਕੋਲ ਗਏ ਸੀ ਨਾ, ਤੇ ਬਾਬਾ ਦੀਪ ਸਿੰਘ ਜੀ ਡੇਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ਹੀਦੀ ਦੇਗ ਦਾ ਰਗੜਾ ਆਪ ਆਪਣੇ ਹੱਥਾਂ ਨਾਲ ਲਗਾ ਕੇ ਛਕਾਉਂਦੇ ਹੁੰਦੇ ਸੀ।
ਤੇ ਇਹ ਜਿਹੜਾ ਰਗੜਾ ਏ, ਇਹ ਛੇਵੇਂ ਪਾਤਸ਼ਾਹ ਤੋਂ ਚੱਲਦਾ ਆਉਂਦਾ ਹੈ। ਦਸ਼ਮੇਸ਼ ਪਿਤਾ ਦੇ ਸਮੇਂ ਵੀ ਸ਼ਹੀਦੀ ਦੇਗ ਦੀ ਬੜੀ ਮਹੱਤਤਾ ਰਹੀ ਖਾਲਸਾ ਪੰਥ ਦੇ ਅੰਦਰ। ਇੱਕ ਤੇ ਅਸੀਂ ਜੇ ਦੁਨਿਆਵੀ ਤੌਰ ਤੇ ਦੇਖੀਏ, ਇੱਕ ਇਹਦੇ ਨਾਲੋਂ ਵਧੀਆ ਕੋਈ ਐਨਰਜੀ ਡਰਿੰਕ ਨਹੀਂ। ਸਾਧ ਸੰਗਤ ਜੀ, ਇੱਕ ਐਨਰਜੀ ਡਰਿੰਕ ਬੜੀ ਵਧੀਆ ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ, ਤੇ ਇੱਕ ਇਹ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਇੱਕ ਅਸੀਂ ਘਰ ਦੇ ਵਿੱਚ ਰਗੜਾ ਕੋਈ ਆਮ ਬੰਦਾ ਲਾਉਂਦਾ ਏ, ਉਹ ਕੋਈ ਫਾਇਦਾ ਨਹੀਂ ਉਹਦਾ। ਇੱਕ ਰਗੜਾ ਨਿਹੰਗ ਸਿੰਘ ਬਾਣੇ ਬਾਣੀ ਵਿੱਚ ਜਿਹੜੇ ਪਰਪੱਕ ਹੋਣ ਉਹ ਲਗਾਉਂਦਾ ਆ, ਫਿਰ ਸ਼ਹੀਦੀ ਫੌਜਾਂ ਆਲੇ ਦੁਆਲੇ ਇਕੱਠੀਆਂ ਹੋ ਜਾਂਦੀਆਂ ਨੇ, ਹਾਜ਼ਰ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲਦੀ ਹੈ। ਸੋ ਕੰਮ ਅੜਿਆ ਹੋਵੇ ਨਾ, ਤੇ ਕਿਸੇ ਤਰੀਕੇ ਨਾਲ ਰਸਦ ਜਿਹੜੀ ਹੈ ਉਹ ਟਾਹਲਾ ਸਾਹਿਬ, ਗੁਰਦੁਆਰਾ ਸਾਹਿਬ, ਉੱਥੇ ਅਰਦਾਸ ਕਰਵਾਓ ਰਸਦ ਦੇ ਕੇ, ਸ਼ਹੀਦੀ ਦੇਗ ਦੀ। ਤੇ ਗੁਰੂ ਸਾਹਿਬ ਨੇ ਚਾਹਿਆ, ਬਾਬਾ ਦੀਪ ਸਿੰਘ ਜੀ ਨੇ ਚਾਹਿਆ, ਰੁਕੇ ਹੋਏ ਸਭ ਕਾਰਜ ਬਾਬਾ ਦੀਪ ਸਿੰਘ ਜੀ ਆਪ ਪੂਰੇ ਕਰਨਗੇ। ਸਾਧ ਸੰਗਤ ਜੀ, ਪ੍ਰੈਕਟੀਕਲ ਕਰਕੇ ਦੇਖੋ, ਇੱਕ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ ਨੇ। ਸੋ ਸਾਧ ਸੰਗਤ ਜੀ, ਆਪ ਪ੍ਰੈਕਟੀਕਲ ਕਰਨਾ, ਆਪ ਦੇਖਣਾ, ਐਸੀ ਕਿਰਪਾ ਬਾਬਾ ਦੀਪ ਸਿੰਘ ਜੀ ਕਰਨਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਕਾਰਜ ਪੂਰਾ ਹੋ ਜਾਏਗਾ ਉਹ। ਸੋ ਸਾਧ ਸੰਗਤ ਜੀ, ਐਸੀ ਬਰਕਤ ਦੇ ਮਾਲਕ ਨੇ ਸ਼ਹੀਦ ਸਿੰਘ। ਸੋ ਸਾਖੀਆਂ ਅਸੀਂ ਸਾਂਝੀਆਂ ਕਰਦੇ ਹਾਂ ਹੱਡ ਬੀਤੀਆਂ। ਅੱਜ ਜਿਹੜੀ ਅਸੀਂ ਸਾਖੀ ਸਾਂਝੀ ਕਰਨੀ ਆ ਨਾ, ਉਹ ਸ਼ਹੀਦੀ ਦੇਗ ਦੀ ਓ ਆ ਕਿ ਸ਼ਹੀਦੀ ਦੇਗ ਨੇ ਇੱਕ ਭੈਣ ਜਿਹਦੇ ਘਰ ਕੋਈ ਔਲਾਦ ਨਹੀਂ ਸੀ। ਸਾਧ ਸੰਗਤ ਜੀ, ਉਹ ਭੈਣ ਦਾ 10-15 ਦਿਨ ਹੋ ਗਏ ਹੋਣੇ ਆ, ਇੰਸਟਾਗ੍ਰਾਮ 'ਤੇ ਹੀ DM ਆਇਆ ਸੀ। ਉਹ ਭੈਣ ਆਪਣੀ ਹੱਡ ਬੀਤੀ ਦੱਸਣਾ ਚਾਹੁੰਦੀ ਸੀ। ਫਿਰ ਉਹਨਾਂ ਨੂੰ ਮੈਂ ਕਿਹਾ ਸੀ ਕਿ ਟਾਈਮ ਘੱਟ ਹੋਣ ਕਾਰਨ ਤੁਸੀਂ ਵੋਇਸ ਮੈਸੇਜ ਵਿੱਚ ਹੀ ਦੱਸ ਦਿਓ। ਫਿਰ ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ। ਤੇ ਸਾਧ ਸੰਗਤ ਜੀ, ਉਹ ਭੈਣ ਦੱਸਦੀ ਹੈ ਕਿ ਮੇਰੇ ਵਿਆਹ ਨੂੰ 7-8 ਸਾਲ ਹੋ ਗਏ ਆ, 7-8 ਸਾਲ ਹੋ ਗਏ ਆ, ਪਰ ਕੋਈ ਔਲਾਦ ਨਾ ਹੋਈ। ਪਰ ਸਾਧ ਸੰਗਤ ਜੀ, ਜਿਵੇਂ ਹੁਣ ਔਰਤ ਦਾ ਇੱਕ ਗਹਿਣਾ ਆ, ਜੇ ਕਿਸੇ ਔਰਤ ਦੇ ਵਿਆਹ ਤੋਂ ਬਾਅਦ 'ਚ ਉਹਦੇ ਕੋਲ ਔਲਾਦ ਨਾ ਹੋਵੇ ਤੇ ਉਹ ਔਰਤ ਸੰਪੂਰਨ ਨਹੀਂ ਮੰਨੀ ਜਾਂਦੀ ਇਸ ਸੁਸਾਇਟੀ ਦੇ ਅੰਦਰ। ਸਾਧ ਸੰਗਤ ਜੀ, ਉਹ ਭੈਣ ਕਹਿੰਦੀ ਕਿ ਮੈਨੂੰ ਬੜੇ ਤਾਅਨੇ ਮਿਹਣੇ ਵੀ ਸੁਣਨੇ ਪੈਣੇ, ਤੇ ਜਿੱਥੇ ਮੈਂ ਜਾਣਾ, ਮੈਂ ਲੋਕਾਂ ਨੂੰ ਦੇਖਣਾ ਕਿ ਉਹਨਾਂ ਨੇ ਬੱਚੇ ਕਿੰਨੇ ਕਿੰਨੇ ਵੱਡੇ ਹੋ ਗਏ ਆ ਤੇ ਮੈਂ ਅਜੇ ਉੱਦਾਂ ਹੀ ਤੁਰੀ ਫਿਰਦੀ ਹਾਂ। ਕਹਿੰਦੀ ਮੈਂ ਰੋਣਾ, ਕਲਪਣਾ, ਤੇ ਇੱਥੋਂ ਤੱਕ ਕਿ ਕਹਿੰਦੀ ਕਿ ਮੇਰੀ ਮੈਂਟਲ ਹੈਲਥ ਵੀ ਖਰਾਬ ਹੁੰਦੀ ਗਈ ਤੇ ਮੈਂ ਤਰਸਣਾ ਕਿ ਮੈਂ ਸ਼ਾਇਦ ਔਂਤਰੀ ਮਰ ਜਾਣਾ ਹੈ, ਕਿ ਮੇਰੇ ਕੋਲ ਮੇਰਾ ਬੱਚਾ ਹੋਏਗਾ ਹੀ ਨਹੀਂ। ਕਹਿੰਦੀ ਬੜੀਆਂ ਅਰਦਾਸਾਂ ਵੀ ਕਰਨੀਆਂ ਮੈਂ ਕਿ ਰੱਬਾ, ਮੈਂ ਤੇਰਾ ਕੀ ਵਿਗਾੜਿਆ, ਸਾਰਿਆਂ ਨੂੰ ਤੂੰ ਪੁੱਤ ਦਿੱਤੇ, ਧੀਆਂ ਦਿੱਤੀਆਂ ਨੇ, ਤੇ ਮੈਨੂੰ ਕਿਉਂ ਕੋਈ ਬੱਚਾ ਨਹੀਂ ਮਿਲ ਰਿਹਾ, ਕਿ ਮੈਂ ਤੇਰਾ ਕੀ ਵਿਗਾੜਿਆ। ਬੜੇ ਆਂਹਦੀ ਮੈਂ ਉਲਾਂਭੇ ਵੀ ਦੇਣੇ, ਪਰ ਕਹਿੰਦੀ ਡਾਕਟਰਾਂ ਨੂੰ ਦਿਖਾਇਆ, ਬੜੇ ਇਲਾਜ ਕਰਾਏ, ਜਿੱਥੇ ਕਿਸੇ ਨੇ ਦੱਸਣਾ ਕਰਾਏ, ਪਰ ਨਹੀਂ, ਗੱਲ ਨਾ ਬਣੀ।
ਫਿਰ ਕਹਿੰਦੇ ਕਿ ਕਿਸੇ ਨੇ ਦੱਸਿਆ, ਦੱਸ ਪਾਈ ਕਿ ਫਲਾਣੀ ਜਗ੍ਹਾ 'ਤੇ ਕੋਈ ਪੀਰ ਬਾਬਾ ਵੀ ਰਹਿੰਦਾ ਹੈ, ਉਹ ਜਗ੍ਹਾ 'ਤੇ ਤੁਸੀਂ ਜਾਓ, ਉੱਥੇ ਜਾ ਕੇ ਚੌਂਕੀਆਂ ਭਰਨੀਆਂ ਪੈਣੀਆਂ ਨੇ, ਚੌਂਕੀਆਂ ਭਰੋ ਤੇ ਜ਼ਰੂਰ ਤੁਹਾਨੂੰ ਪੁੱਤ ਮਿਲੇਗਾ ਉੱਥੋਂ, ਧੀ ਨਹੀਂ ਪੁੱਤ ਹੀ ਮਿਲੇਗਾ। ਕਹਿੰਦੇ ਕਿ ਮੈਂ ਲੋੜ ਸੀ ਮੈਨੂੰ, ਮੈਂ ਤਰਸ ਗਈ ਸੀ ਕਿਸੇ ਵੀ ਤਰੀਕੇ ਨਾਲ, ਮੈਂ ਕੋਈ ਗਲਤ ਕੰਮ ਕਰਨ ਨੂੰ ਵੀ ਤਿਆਰ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਬੱਚਾ ਚਾਹੀਦਾ ਹੈ। ਤੇ ਉਹ ਭੈਣ ਕਹਿੰਦੀ ਕਿ ਮੈਂ ਫਿਰ ਉਸ ਜਗ੍ਹਾ 'ਤੇ ਚਲੀ ਗਈ, ਇਕੱਲੀ ਚਲੀ ਗਈ, ਮੈਂ ਘਰ ਕਿਸੇ ਨੂੰ ਨਹੀਂ ਦੱਸਿਆ। ਕਹਿੰਦੀ ਕਿ ਜਦੋਂ ਉੱਥੇ ਗਈ, ਉੱਥੇ ਬੜੀ ਸੰਗਤ ਬੈਠੀ ਅੱਗੇ ਵੀ ਉਹ ਬਾਬੇ ਕੋਲ, ਤੇ ਕਹਿੰਦੇ ਕਿ ਸਾਰੇ ਵਾਲ ਖੋਲ੍ਹੇ, ਬੀਬੀਆਂ ਸਿਰ ਹਿਲਾ ਰਹੀਆਂ। ਤੇ ਕਹਿੰਦੀ ਕਿ ਮੈਂ ਜਦੋਂ ਗਈ ਆ, ਮੈਂ ਵੀ ਮੱਥਾ ਟੇਕ ਕੇ ਲਾਗੇ ਬੈਠ ਗਈ ਤੇ ਮੈਨੂੰ ਪੁੱਛਦੇ ਨੇ, ਤੇ ਕਹਿੰਦੀ ਮੈਂ ਸਾਰੀ ਗੱਲ ਦੱਸੀ ਵੀ ਬੜੇ ਇਲਾਜ ਕਰਾਏ ਤੇ ਮੈਨੂੰ ਮਤਲਬ ਬੱਚਾ ਨਹੀਂ ਹੋ ਰਿਹਾ, ਵੀ 7-8 ਸਾਲ ਹੋ ਗਏ ਆ ਵਿਆਹ ਨੂੰ ਤੇ ਮੈਨੂੰ ਲੱਗਦਾ ਕਿ ਮੈਨੂੰ ਬੱਚਾ ਮਿਲਣਾ ਨਹੀਂ। ਕਹਿੰਦੀ ਕਿ ਉਹ ਬਾਬਾ ਕਹਿੰਦਾ ਕਿ ਬੱਚਾ ਜ਼ਰੂਰ ਮਿਲੇਗਾ, ਵੀ ਤੂੰ ਹਫ਼ਤਾ 10 ਦਿਨ ਚੌਂਕੀਆਂ ਭਰ। ਕਹਿੰਦੇ ਕਿ ਮੈਂ ਕਿਹਾ ਵੀ ਚਲੋ ਮੈਂ ਹਾਜ਼ਰੀ ਭਰੂੰਗੀ, ਪਰ ਵੀ ਮੈਂ ਘਰ ਪੁੱਛ ਕੇ ਦੱਸੂੰਗੀ, ਵੀ ਮੈਂ ਅਜੇ ਘਰੋਂ ਪੁੱਛ ਕੇ ਨਹੀਂ ਆਈ ਤੇ ਮੈਂ ਕੱਲ੍ਹ ਤੋਂ ਆਊਂਗੀ। ਭੈਣ ਕਹਿੰਦੀ ਕਿ ਮੈਂ ਘਰ ਜਾਂਦੀ ਹਾਂ ਤੇ ਮੈਂ ਘਰ ਜਾ ਕੇ ਹਿੰਮਤ ਨਹੀਂ ਪੈਂਦੀ ਵੀ ਮੈਂ ਕਿਵੇਂ ਦੱਸਾਂ, ਕਿਉਂਕਿ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕੋਈ ਬਾਬਿਆਂ ਬੂਬਿਆਂ ਨੂੰ ਬਹੁਤਾ ਮੰਨਦਾ ਨਹੀਂ ਸੀ। ਕਹਿੰਦੀ ਕਿ ਫਿਰ ਵੀ ਮੈਂ ਹੌਸਲਾ ਕਰਕੇ, ਤਰਲਾ ਕਰਕੇ ਆਪਣੇ ਹਸਬੈਂਡ ਨਾਲ ਗੱਲ ਕੀਤੀ ਕਿ ਇੱਦਾਂ ਇੱਕ ਬਾਬਾ ਏ, ਉਹ ਸ਼ਰਤੀਆ ਕਹਿੰਦੇ ਨੇ ਕਿ 10 ਦਿਨ ਚੌਂਕੀਆਂ ਭਰੋ ਤੇ ਤੁਹਾਡੇ ਜ਼ਰੂਰ ਘਰ ਬੱਚਾ ਹੋਏਗਾ, ਬਾਲ ਹੋਏਗਾ। ਕਹਿੰਦੇ ਕਿ ਮੇਰੇ ਪਤੀ ਚੁੱਪ ਹੋ ਗਏ, ਕੋਈ ਜਵਾਬ ਨਾ ਗੁੱਸਾ ਕੀਤਾ ਤੇ ਨਾ ਨਾਰਾਜ਼ ਹੋਏ, ਕੁਛ ਨਹੀਂ ਕਿਹਾ ਉਹਨਾਂ ਨੇ। ਕਹਿੰਦੀ ਕਿ ਮੈਂ ਉਹਨਾਂ ਦੇ ਪੈਰ ਫੜ ਕੇ ਉਹਨਾਂ ਨੂੰ ਕਿਹਾ ਕਿ ਇੱਕ ਵਾਰ ਮੇਰਾ ਕਹਿਣਾ ਮੰਨ ਲਓ, ਜੇ ਇਸ ਵਾਰ ਨਾ ਨਾ ਹੋਇਆ ਤੇ ਜੋ ਤੁਸੀਂ ਕਹੋਗੇ ਮੈਂ ਉਹੀ ਕਰਾਂਗੀ। ਕਹਿੰਦੇ ਕਿ ਮੰਨ ਗਏ ਉਹ, ਤੇ ਮੈਂ ਫਿਰ ਅਗਲੇ ਦਿਨ ਗਈ। ਕਹਿੰਦੇ ਕਿ ਉੱਥੇ ਉਹਨਾਂ ਨੇ ਮਤਲਬ ਸਿਰ ਵੇਖਣਾ, ਸਾਰੀ ਬੀਬੀਆਂ ਨੇ ਸਿਰ ਮਾਰਨੇ, ਮੈਂ ਵੀ ਉੱਥੇ ਬੈਠੀ। ਕਹਿੰਦੀ ਕਿ ਮੈਨੂੰ ਉਹਨਾਂ ਨੇ ਮੇਰੇ ਮੱਥੇ 'ਤੇ ਸਵਾਹ ਲਾ ਦੇਣੀ ਤੇ ਮੰਤਰ ਪੜ੍ਹੀ ਜਾਣੇ ਬਾਬੇ ਨੇ, ਕਦੀ ਚਿਮਟਾ ਮੇਰੇ ਮਾਰ ਦੇਣਾ, ਕੁਛ ਮਾਰ ਦੇਣਾ। ਪਰ ਕਹਿੰਦੀ ਕਿ ਮੈਂ 3 ਕੁ ਦਿਨ ਹੀ ਗਈ ਤੇ ਬਾਅਦ 'ਚ ਮੇਰਾ ਭਰੋਸਾ ਜਿਹਾ ਨਹੀਂ ਬਣਿਆ ਉੱਥੇ। ਕਹਿੰਦੀ ਕਿ ਮੈਂ ਘਰ ਆ ਗਈ, ਮੈਂ ਆਪਣੇ ਪਤੀ ਨੂੰ ਕਿਹਾ ਕਿ ਮੈਂ ਉੱਥੇ ਨਹੀਂ ਜਾਣਾ, ਕਿ ਮੈਨੂੰ ਟਰਸਟ ਜਿਹਾ ਨਹੀਂ ਹੁੰਦਾ, ਭਰੋਸਾ ਜਿਹਾ ਨਹੀਂ ਹੋਇਆ, ਕਿ ਮੈਨੂੰ ਐਵੇਂ ਲੱਗੀ ਗਿਆ ਕਿ ਬੁੱਢੀਆਂ ਮਾਈਆਂ ਸਿਰ ਮਾਰੀ ਜਾਂਦੀਆਂ ਨੇ, ਕਿ ਮੈਨੂੰ ਤਾਂ ਕੁਛ ਉੱਥੋਂ ਕੋਈ ਇੱਦਾਂ ਦੀ ਵਾਈਬ ਮਿਲੀ ਨਹੀਂ। ਉਹ ਭੈਣ ਕਹਿੰਦੀ ਕਿ ਮੈਂ ਫਿਰ ਘਰ ਬੈਠੀ ਇੱਦਾਂ ਹੀ, ਤੇ ਕਹਿੰਦੀ ਕਿ ਮੈਂ ਇੱਕ ਦਿਨ ਗੱਲ ਕਰਦਿਆਂ ਸੁਣ ਲਿਆ ਆਪਣੀ ਸੱਸ ਨੂੰ, ਕਿਸੇ ਮੇਰੀ ਨਨਾਣ ਨਾਲ ਗੱਲ ਕਰ ਰਹੀ ਸੀ ਵੱਡੀ ਨਾਲ।
ਕਿ ਸ਼ਾਇਦ ਤੇਰੀ ਭਾਬੀ ਦੇ ਬੱਚਾ ਹੋਣਾ ਹੀ ਨਹੀਂ ਆ, ਇਹ ਸ਼ਾਇਦ ਬਾਂਝ ਹੈ, ਇੱਦਾਂ ਦੀ ਚੀਜ਼ ਵੀ ਸੁਣ ਲਈ। ਅਤੇ ਉਹਨਾਂ ਨੇ ਕਿਹਾ ਕਿ ਹੁਣ ਮੈਂ ਆਪਣੇ ਪੋਤਰੇ ਜਾਂ ਪੋਤਰੀ ਦਾ ਮੂੰਹ ਹੀ ਨਾ ਦੇਖੂੰਗੀ। ਕਹਿੰਦੀ ਕਿ ਮੈਂ ਸੁਣ ਲਈ ਇਹ ਚੀਜ਼ ਅਤੇ ਮੈਨੂੰ ਬੜੀ ਹਰਟ ਹੋਇਆ, ਬੜਾ ਬੁਰਾ ਲੱਗਾ ਮੈਨੂੰ। ਕਹਿੰਦੀ ਕਿ ਮੈਂ ਸੋਚਿਆ ਕਿ ਹੁਣ ਮੈਂ ਮਰ ਜਾਣਾ, ਮੈਂ ਆਪਣੀ ਜ਼ਿੰਦਗੀ ਖਤਮ ਕਰ ਲੈਣੀ। ਕਹਿੰਦੀ ਕਿ ਮੈਂ ਕੀ ਕੀਤਾ, ਸਾਰੇ ਘਰ 'ਚ ਕੋਈ ਨਹੀਂ ਸੀ, ਮੈਂ ਇਕੱਲੀ ਸੀ। ਜਿਹੜੀ ਮੇਰੀ ਸੱਸ ਸੀ ਉਹ ਕਹਿੰਦੀ ਗੁਰਦੁਆਰਾ ਸਾਹਿਬ ਗਈ ਸੀ ਅਤੇ ਮੈਂ ਕੀ ਕੀਤਾ, ਮੈਂ ਆਪਣਾ ਰੂਮ ਬੰਦ ਕਰ ਲਿਆ। ਰੂਮ ਬੰਦ ਕਰਕੇ ਮੈਂ ਕੀ ਕੀਤਾ ਕਿ ਜਿਹੜੀਆਂ ਨੀਂਦ ਦੀਆਂ ਗੋਲੀਆਂ ਹੁੰਦੀਆਂ ਨੇ, ਉਹ ਮੈਂ ਕੋਸ਼ਿਸ਼ ਕੀਤੀ ਮੈਂ ਇਕੱਠੀਆਂ ਖਾ ਲਾਂ, ਮੈਂ ਇਕੱਠੀਆਂ ਖਾ ਲਈਆਂ। ਕਹਿੰਦੀਆਂ ਕਿੰਨੀਆਂ ਗੋਲੀਆਂ, 5-6 ਗੋਲੀਆਂ ਇਕੱਠੀਆਂ ਖਾ ਲਈਆਂ। ਅਤੇ ਕਹਿੰਦੀ ਮੈਨੂੰ ਨਹੀਂ ਪਤਾ ਲੱਗਾ। ਕਹਿੰਦੀ ਜਦੋਂ ਮੇਰੀ ਅੱਖ ਖੁੱਲ੍ਹਦੀ ਆ ਤਾਂ ਮੈਂ ਹੋਸਪਿਟਲ ਹੁੰਦੀ ਹਾਂ। ਅਤੇ ਕਹਿੰਦੇ ਕਿ ਮੇਰੇ ਪਤੀ ਨੇ ਮੈਨੂੰ ਪੁੱਛਿਆ ਵੀ ਤੂੰ ਇੱਦਾਂ ਕਿਉਂ ਕੀਤਾ? ਕਹਿੰਦੀ ਕਿ ਮੈਂ ਦੱਸਿਆ ਕਿ ਮੈਂ ਨਹੀਂ ਰਹਿ ਸਕਦੀ, ਵੀ ਮੈਂ ਬਹੁਤ ਤੰਗ ਹਾਂ, ਵੀ ਮੈਂ ਗੱਲਾਂ ਨਹੀਂ ਸੁਣ ਸਕਦੀ, ਵੀ ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਬੱਚਾ ਚਾਹੀਦਾ ਕਿਸੇ ਤਰੀਕੇ ਨਾਲ। ਅਤੇ ਕਹਿੰਦੇ ਕਿ ਮੇਰੇ ਪਤੀ ਜਿਹੜੇ ਨੇ ਉੱਠ ਕੇ ਬਾਹਰ ਜਾਂਦੇ ਨੇ, ਮੈਨੂੰ ਡਿਸਚਾਰਜ ਮਿਲ ਜਾਂਦਾ ਹੋਸਪਿਟਲ ਤੋਂ ਅਤੇ ਮੈਂ ਘਰ ਆ ਜਾਂਦੀ ਹਾਂ। ਕਹਿੰਦੀ ਕਿ ਮੈਂ ਹੁਣ ਸੁੱਤੀ ਪਈ ਵੀ ਇਹੀ ਕਹੀ ਜਾਂਦੀ ਹਾਂ ਕਿ ਮੈਨੂੰ ਬੱਚਾ ਚਾਹੀਦਾ, ਕਿ ਮੈਂ ਹੁਣ ਬੱਚੇ ਬਿਨਾਂ ਨਹੀਂ ਰਹਿ ਸਕਦੀ। ਉਹ ਭੈਣ ਕਹਿੰਦੀ ਕਿ ਫੇਰ ਕੀ ਹੁੰਦਾ ਹੈ ਕਿ ਸਾਡੇ ਘਰ ਕੋਈ ਗਜਾ ਕਰਨ ਆਉਂਦਾ ਹੈ। ਗਜਾ ਯਾਨੀ ਕਿ ਜਿੱਦਾਂ ਕੋਈ ਪਿੰਡ ਦੇ ਵਿੱਚ ਬਾਬੇ ਆ ਨਹੀਂ ਜਾਂਦੇ, ਮਤਲਬ ਦੁੱਧ ਜਾਂ ਪ੍ਰਸ਼ਾਦਿਆਂ ਦੀ ਸੇਵਾ ਕਰਨ ਲਈ। ਕਹਿੰਦੇ ਕਿ ਉਹ ਆਉਂਦੇ ਨੇ ਅਤੇ ਜਦੋਂ ਅੰਦਰ ਆਉਂਦੇ ਨੇ ਤਾਂ ਉਹ ਪੁੱਛਦੇ ਨੇ ਵੀ ਤੁਹਾਡੇ ਘਰ ਕੋਈ ਬੱਚਾ ਨਜ਼ਰ ਨਹੀਂ ਆਉਂਦਾ, ਬਾਲ ਨਹੀਂ ਹੈ ਕੋਈ? ਕਹਿੰਦੇ ਕਿ ਮੇਰੇ ਪਤੀ ਕਹਿੰਦੇ ਕਿ ਅਜੇ ਗੁਰੂ ਸਾਹਿਬ ਦੀ ਕਿਰਪਾ ਨਹੀਂ ਹੋਈ, ਵੀ ਵਿਆਹ ਨੂੰ ਇੰਨੇ ਸਾਲ ਹੋ ਗਏ ਆ। ਅਤੇ ਕਹਿੰਦੇ ਕਿ ਉਹ ਜਿਹੜੇ ਗਜਾ ਕਰਨ ਵਾਲੇ ਬਾਬਾ ਜੀ ਆਏ ਸੀ ਨਾ, ਉਹ ਨਿਹੰਗ ਸਿੰਘ ਦੇ ਬਾਣੇ 'ਚ ਸੀ। ਪਹਿਲਾਂ ਕਦੀ ਨਹੀਂ ਸੀ ਆਏ, ਪਹਿਲਾਂ ਕੋਈ ਹੋਰ ਆਉਂਦੇ ਸੀ, ਪਰ ਉਹਨਾਂ ਉਸੇ ਗੁਰਦੁਆਰੇ ਤੋਂ ਆਏ ਸੀ, ਪਰ ਇਸ ਵਾਰ ਨਿਹੰਗ ਸਿੰਘ ਆਏ ਸੀ, ਬੜੀ ਬਜ਼ੁਰਗ ਅਵਸਥਾ ਦੇ ਵਿੱਚ ਕਿ ਮਸਾਂ ਤੁਰਿਆ ਜਾਂਦਾ ਸੀ ਉਹਨਾਂ ਕੋਲ। ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਤੁਹਾਡੀ ਅਰਦਾਸ ਕਰਾਂਗੇ, ਸ਼ਹੀਦੀ ਦੇਗ ਜਦੋਂ ਲੱਗ ਰਹੀ ਹੋਏਗੀ ਨਾ ਉਦੋਂ ਅਰਦਾਸ ਕਰਾਇਓ, ਘਰ ਦੇ ਵਿੱਚ ਰਗੜਾ ਲਵਾਓ। ਅਤੇ ਕਹਿੰਦੇ ਕਿ ਮੇਰੇ ਪਤੀ ਨੇ ਕਿਹਾ ਕਿ ਉਹ ਕੀ ਹੁੰਦਾ? ਕਹਿੰਦੇ ਕਿ ਜਿਹੜੇ ਨਿਹੰਗ ਸਿੰਘ ਰਗੜਾ ਲਾਉਂਦੇ ਨਾ, ਉਹਨੂੰ ਸ਼ਹੀਦੀ ਦੇਗ ਕਹਿੰਦੇ ਨੇ, ਵੀ ਸ਼ਹੀਦ ਸਿੰਘਾਂ ਦੀ ਖੁਰਾਕ ਹੈ, ਸ਼ਹੀਦ ਸਿੰਘ ਕਿਰਪਾ ਕਰਨਗੇ, ਘਰ ਦੇ ਵਿੱਚ ਬਾਲ ਖੇਡੇਗਾ। ਕਹਿੰਦੇ ਕਿ ਮੇਰੇ ਪਤੀ ਨੇ ਉਹਨਾਂ ਨੂੰ ਕਿਹਾ ਕਿ ਬਾਬਾ ਜੀ ਮੈਨੂੰ ਨਿਹੰਗ ਸਿੰਘਾਂ ਦਾ ਪਤਾ ਨਹੀਂ ਵੀ ਕਿੱਥੇ ਰਹਿੰਦੇ ਨੇ, ਵੀ ਮੈਂ ਕਿੱਥੋਂ ਜਾਵਾਂ। ਅਤੇ ਕਹਿੰਦੇ ਕਿ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਨੂੰ ਨਹੀਂ ਪਤਾ ਨਿਹੰਗ ਸਿੰਘਾਂ ਦਾ, ਤੁਸੀਂ ਅੰਮ੍ਰਿਤਸਰ ਸਾਹਿਬ ਜਾਓ, ਉੱਥੇ ਗੁਰਦੁਆਰਾ ਸਾਹਿਬ ਹੈ ਟਾਹਲਾ ਸਾਹਿਬ, ਉੱਥੇ ਜਾਇਓ, ਕੋਸ਼ਿਸ਼ ਕਰਿਓ ਵੀ ਉੱਥੇ ਰਸਦ ਦੇ ਆਇਓ, ਜੇ ਹੋ ਸਕੇ ਤਾਂ ਉੱਥੇ ਰਾਤ ਰਿਹੋ, ਅੰਮ੍ਰਿਤ ਵੇਲੇ ਜਦੋਂ ਅਰਦਾਸ ਹੋਏਗੀ ਨਾ ਰਗੜੇ ਦੀ ਤਾਂ ਉਦੋਂ ਅਰਦਾਸ ਕਰਵਾਇਓ। ਫਿਰ ਸਾਧ ਸੰਗਤ ਜੀ ਉਹ ਕਹਿੰਦੇ ਕਿ ਚਲੋ ਅਸੀਂ ਬੇਨਤੀ ਕੀਤੀ ਬਾਬਾ ਜੀ ਨੂੰ, ਚਲੋ ਉਹਨਾਂ ਨੇ ਸਾਰਾ ਸਮਝਾ ਤਾ ਵੀ ਰਸਦ ਵੀ ਤੁਹਾਨੂੰ ਉੱਥੋਂ ਮਿਲ ਜਾਣੀ। ਕਹਿੰਦੇ ਕਿ ਮੈਂ ਆਪਣੀ ਪਤਨੀ ਨੂੰ ਨਾਲ ਲਿਆ ਅਤੇ ਅਸੀਂ ਦੋਨੋਂ ਜਾਣੇ ਬਾਈਕ 'ਤੇ ਚਲੇ ਜਾਂਦੇ ਹਾਂ ਅੰਮ੍ਰਿਤਸਰ ਸਾਹਿਬ ਟਾਹਲਾ ਸਾਹਿਬ। ਉੱਥੋਂ ਜਾ ਕੇ ਅਸੀਂ ਪਤਾ ਕਰਦੇ ਹਾਂ ਸ਼ੋਪ ਤੋਂ ਰਸਦ ਮਿਲ ਜਾਂਦੀ ਹੈ।
800-900 ਰੁਪਏ ਦੀ ਕਹਿੰਦੇ ਰਸਦ ਮਿਲੀ ਤੇ ਉਹਨਾਂ ਨੇ ਦੱਸਤਾ ਸੀ ਉਹੀ ਦੁਕਾਨ ਵਾਲੇ ਨੇ ਕਿ ਇੱਥੇ ਪਰਚੀ ਪਾ ਦਿਓ ਲਿਖ ਕੇ। ਪਰਚੀ ਪਾਤੀ। ਕਹਿੰਦੇ ਕਿ ਇੱਦਾਂ ਜਾ ਕੇ ਅਸੀਂ ਅਰਦਾਸ ਬੇਨਤੀ ਕੀਤੀ ਅਤੇ ਫਿਰ ਕਹਿੰਦੇ ਕਿ ਅਸੀਂ ਅਰਦਾਸ ਬੇਨਤੀ ਕੀਤੀ ਅਤੇ ਉੱਥੇ ਜਾ ਕੇ ਫਿਰ ਅੰਦਰ ਜਿਹੜੇ ਅਰਦਾਸੀਏ ਸਿੰਘ ਸੀ ਉਹਨਾਂ ਕੋਲ ਅਰਦਾਸ ਵੀ ਕਰਵਾਤੀ। ਸਾਧ ਸੰਗਤ ਜੀ, ਫਿਰ ਇੱਦਾਂ ਅਰਦਾਸ ਕਰਵਾ ਕੇ ਅਤੇ ਫਿਰ ਕਹਿੰਦੇ ਕਿ ਅਸੀਂ ਸੇਵਾ ਕੀਤੀ ਬਰਤਨਾਂ ਦੀ ਉੱਥੇ ਅਤੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਕੇ ਕਿ ਬਾਬਾ ਜੀ, ਘਰ ਦੇ ਵਿੱਚ ਬਾਲ ਖੇਡੇ, ਬੇਟੀ ਆਵੇ, ਬੇਟਾ ਆਵੇ, ਕਿ ਉੱਥੇ ਜਦੋਂ ਵੀ ਬਾਬਾ ਜੀ ਸਾਡੇ ਘਰ ਖੁਸ਼ੀ ਆਏਗੀ, ਤੁਹਾਡੇ ਦਰ 'ਤੇ ਆਵਾਂਗੇ, ਇੱਥੇ ਅਖੰਡ ਪਾਠ ਸਾਹਿਬ ਕਰਾਵਾਂਗੇ। ਸਾਧ ਸੰਗਤ ਜੀ, ਸ਼ਹੀਦੀ ਦੇਗ ਦੀ ਰਸਦ ਦੇ ਕੇ ਆਏ ਅਤੇ ਕਹਿੰਦੇ ਕਿ ਸਮਾਂ ਬੀਤਿਆ, ਸਮੇਂ ਦੇ ਨਾਲ ਕਹਿੰਦੇ ਕਿ ਘਰ ਦੇ ਵਿੱਚ ਬਾਬਾ ਦੀਪ ਸਿੰਘ ਦੀ ਮਿਹਰ ਹੋਈ, ਸ਼ਹੀਦ ਸਿੰਘਾਂ ਦੀ ਮਿਹਰ ਹੋਈ। 8-9 ਸਾਲ ਹੋ ਗਏ ਸੀ, ਤਰਸਦੇ ਸੀ ਅਤੇ ਤਰਸਦੇ ਸੀ ਬੇਟਾ ਜਾਂ ਬੇਟੀ, ਘਰ ਦੇ ਵਿੱਚ ਕੋਈ ਬੱਚਾ ਹੋਵੇ। ਅਤੇ ਉਹ ਭੈਣ ਦੱਸਦੀ ਕਿ ਇੱਦਾਂ ਮੇਰੇ ਪਤੀ ਮੇਰੇ ਨਾਲ ਮੇਰਾ ਸਾਥ ਦਿੱਤਾ, ਜੇ ਕੋਈ ਹੋਰ ਹੁੰਦਾ ਸਾਥ ਛੱਡ ਦਿੰਦੇ, ਅਤੇ ਪਤੀ ਨੇ ਸਾਥ ਦਿੱਤਾ ਅਤੇ ਬਾਬਾ ਦੀਪ ਸਿੰਘ ਦੀ ਐਸੀ ਮਿਹਰ ਹੋਈ ਕਿ ਜਿਹੜਾ 9 ਸਾਲ ਬਾਅਦ ਸਾਡੇ ਘਰ ਦੇ ਵਿੱਚ ਬੇਟੀ ਨੇ ਜਨਮ ਲਿਆ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ। ਕਹਿੰਦੇ ਕਿ ਜਦੋਂ ਸਾਡੇ ਘਰ ਬੇਟੀ ਦਾ ਜਨਮ ਹੁੰਦਾ ਆ ਅਤੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਂਦੇ ਹਾਂ, ਨਤਮਸਤਕ ਹੁੰਦੇ ਹਾਂ, ਦੁਬਾਰਾ ਸ਼ਹੀਦੀ ਦੇਗ ਦੀ ਰਸਦ ਦੇ ਕੇ ਆਉਂਦੇ ਹਾਂ। ਅਤੇ ਸਾਧ ਸੰਗਤ ਜੀ, ਕਹਿੰਦੇ ਕਿ ਅਸੀਂ ਹੁਣ ਜਦੋਂ ਵੀ ਜਾਂਦੇ ਹਾਂ ਅੰਮ੍ਰਿਤਸਰ ਸਾਹਿਬ ਤਾਂ ਸ਼ਹੀਦੀ ਦੇਗ ਦੀ ਰਸਦ ਦੇ ਕੇ ਆਉਂਦੇ ਹਾਂ। ਅਤੇ ਕਹਿੰਦੇ ਕਿ ਅਖੰਡ ਪਾਠ ਸਾਹਿਬ ਵੀ ਅਸੀਂ ਕਰਾਇਆ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ। ਅਤੇ ਉਹ ਭੈਣ ਦੱਸਦੀ ਆ, ਕਹਿੰਦੀ ਕਿ ਮੈਂ ਸੋਚਦੀ ਹੁੰਦੀ ਸੀ, ਮੈਂ ਜਦੋਂ ਦੇਖਣਾ ਨਾ ਪੇਕੇ ਘਰ, ਜਦੋਂ ਮੈਂ ਸੋਚਦੀ ਜਾਂ ਮੈਨੂੰ ਜਿੱਦਾਂ ਮੇਰੀ ਮਾਤਾ ਨੇ ਦੱਸਣਾ ਪੇਕੇ ਘਰ ਕੀ ਹੈ, ਨਿਹੰਗ ਸੁੱਖਾ ਪੀਂਦੇ ਨੇ, ਰਗੜਾ ਲਾਉਂਦੇ ਨੇ। ਕਹਿੰਦੇ ਕਿ ਮਨ ਵਿੱਚ ਹੋ ਗਿਆ ਸੀ ਕਿ ਐਵੇਂ ਸ਼ਾਇਦ ਨਸ਼ਾ ਕਰਦੇ ਨੇ, ਪਰ ਕਹਿੰਦੇ ਕਿ ਹੁਣ ਸਮਝ ਆਈ ਕਿ ਇਹ ਨਸ਼ਾ ਨਹੀਂ ਆ, ਇਹ ਸ਼ਹੀਦੀ ਬਰਕਤ ਹੈ, ਸ਼ਹੀਦ ਸਿੰਘਾਂ ਦੀ ਖੁਰਾਕ ਹੈ ਸ਼ਹੀਦੀ ਦੇਗ, ਅਤੇ ਇਹਦੇ ਵਿੱਚ ਬਹੁਤ ਸ਼ਕਤੀ ਹੈ। ਸਾਧ ਸੰਗਤ ਜੀ, ਉਸ ਭੈਣ ਦਾ ਸ਼ਹੀਦੀ ਦੇਗ ਸ਼ਹੀਦ ਸਿੰਘਾਂ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਭਲਾ ਹੋਇਆ। 9 ਸਾਲਾਂ ਦੇ ਬਾਅਦ ਉਸ ਘਰ ਵਿੱਚ ਬਾਲ ਖੇਡਿਆ। ਸੋ ਸਾਧ ਸੰਗਤ ਜੀ, ਇੱਦਾਂ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਅੰਦਰ ਵਿੱਚ ਪਰਪੱਕਤਾ ਹੋਣੀ ਚਾਹੀਦੀ ਆ, ਭਰੋਸਾ ਹੋਣਾ ਚਾਹੀਦਾ ਆ। ਅਤੇ ਸਾਧ ਸੰਗਤ ਜੀ, ਸ਼ਹੀਦੀ ਦੇਗ ਦੇ ਵਿੱਚ, ਸ਼ਹੀਦੀ ਜੋਤ ਦੇ ਵਿੱਚ ਬਹੁਤ ਸ਼ਕਤੀ ਹੈ, ਬਹੁਤ ਪਾਵਰ ਹੈ। ਜੇ ਸ਼ਹੀਦੀ ਦੇਗ ਜਿਹੜੀ ਹੈ ਮਰਿਆਦਾ ਦੇ ਅਨੁਸਾਰ ਲੱਗੀ ਹੋਵੇ, ਰਗੜਾ ਮਰਿਆਦਾ ਦੇ ਅਨੁਸਾਰ ਲੱਗਾ ਹੋਵੇ ਨਾ, ਇਹਦੇ ਵਿੱਚ ਬਹੁਤ ਸ਼ਕਤੀ ਹੈ। ਸੋ ਇੱਦਾਂ ਉਸ ਭੈਣ ਦਾ ਭਲਾ ਹੋਇਆ। ਸਾਧ ਸੰਗਤ ਜੀ, ਆਪ ਸਭ ਵੀ ਜਿਹਦੇ ਨਾਲ ਕੋਈ ਹੱਡ ਬੀਤੀ ਸ਼ਹੀਦ ਸਿੰਘਾਂ ਨੇ ਵਰਤਾਈ ਹੋਵੇ, ਕਲਾ ਵਰਤਾਈ ਹੋਵੇ, ਆਪ ਸਭ ਵੀ ਸ਼ੇਅਰ ਕਰ ਸਕਦੇ ਹੋ।
ਕਮੈਂਟ ਬਾਕਸ ਵਿੱਚ ਜੇ ਨਹੀਂ ਦੱਸਣਾ ਚਾਹੁੰਦੇ, ਦਾਸ ਆਪਣਾ ਨੰਬਰ ਜਿਹੜਾ ਆ ਉਹ ਸ਼ੇਅਰ ਕਰ ਦੇਗਾ। ਸੋ WhatsApp 'ਤੇ ਤੁਸੀਂ ਵੋਇਸ ਮੈਸੇਜ ਦੇ ਜ਼ਰੀਏ ਆਪਣੀਆਂ ਹੱਡਬੀਤੀਆਂ ਸਾਖੀਆਂ ਸਾਂਝੀਆਂ ਕਰ ਸਕਦੇ ਹੋ। ਸੋ ਆਪ ਦਾ ਨਾਮ ਨਹੀਂ ਦੱਸਿਆ ਜਾਏਗਾ ਤੇ ਗੁਪਤ ਰੱਖਿਆ ਜਾਏਗਾ, ਪਰ ਆਪ ਦੀ ਸਾਖੀ ਸਾਂਝੀ ਕਰ ਦਿੱਤੀ ਜਾਏਗੀ, ਸੋ ਸੰਗਤ ਵੱਧ ਤੋਂ ਵੱਧ ਲਾਹਾ ਲੈ ਸਕੇ। ਸੋ ਸਾਧ ਸੰਗਤ ਜੀ, ਸ਼ਹੀਦ ਸਿੰਘ ਸਭ ਤੇ ਕਿਰਪਾ ਕਰਨਗੇ। ਕਮੈਂਟ ਬਾਕਸ ਵਿੱਚ ਦੱਸਿਓ ਕਿੰਨੀ ਸੰਗਤ ਜਿਹੜੀ ਹੈ ਮੂਲ ਮੰਤਰ ਦੇ ਜਾਪ ਕਰਦੀ ਹੈ, ਵਾਹਿਗੁਰੂ ਗੁਰਮੰਤਰ ਦੇ ਜਾਪ ਕਰਦੀ ਹੈ, ਜਪਜੀ ਸਾਹਿਬ ਦੇ ਜਾਪ ਕਰਦੀ ਹੈ ਜਾਂ ਬ੍ਰਹਮ ਕਵਚ ਦੇ ਜਾਪ ਕਰਦੀ ਹੈ। ਸੋ ਸਾਧ ਸੰਗਤ ਜੀ, ਜਰੂਰ ਸ਼ੇਅਰ ਕਰਿਓ ਆਪਣੇ ਐਕਸਪੀਰੀਐਂਸਿਸ ਵੀ ਤੇ ਆਪਣੇ ਜਾਪ ਬਾਰੇ ਵੀ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਜਪੀਏ ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, Dhan Dhan Baba Deep Singh ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।